ਹਾਂਜੀ ਸਤਿ ਸ੍ਰੀ ਅਕਾਲ ਮਤਲਬ ਕੀ ਹਾਲ ਚਾਲ ਆ ਅਸੀਂ ਫੇਰ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਚ ਦੇਖ ਸਕਦਾ ਤੁਸੀਂਦਰ ਮੈਂ ਹੰਦਰਾ ਘੜਾ 265 T ਟਰੈਕਟਰ ਵੀ ਦੇਖ ਸਕਦਾ ਕੰਡੀਸ਼ਨ ਟਰੈਕਟਰ ਜੀ ਦੇਖ ਸਕਦਾ ਬਿਲਕੁਲ ਸਾਫ ਹਾਲਤ ਦੇ ਵਿੱਚ ਟਰੈਕਟਰ ਆ ਜੀ ਇਹ ਤੇ ਟਾਇਰ ਟੱਪਾ ਦੇ ਸਕਦੇ ਹੋ ਰੈਮਰੂਮ ਚੈੱਕ ਕਰ ਸਕਦੇ ਹੋ ਬਹੁਤ ਸਾਫ ਹਾਲਤ ਦੇ ਵਿੱਚ ਟਰੈਕਟਰ ਪਿਆ ਜੀ ਇਹ 70 ਤੋਂ 75 ਪੈਸੇ ਟਾਇਰ ਹੈਗੇ ਆ ਜੀ ਤੇ ਅਗਲੇ ਟਾਇਰ ਨਵੇਂ ਆ ਜੀ ਬਾਕੀ ਜੇ ਮਾਡਲ ਦੀ ਗੱਲ ਕਰੀਏ ਚਾਰ ਮਾਡਲ ਆ 219000 ਦੀ ਡਿਮਾਂਡ ਆ ਪੰਜਾਬ ਨੂੰ ਟਰੈਕਟਰ ਜੀ ਦੇ ਸਕਦੇ ਤੁਸੀਂ ਬਹੁਤ ਚੰਗੀ ਹਾਲਤ ਵਿੱਚ ਟਰੈਕਟਰ ਆ ਜੀ ਇਹ ਤੇ ਅੱਗੇ ਲੈ ਕੇ ਚਲਦੇ ਆਪਾਂ ਤਾਂ ਸਵਰਾਜ ਖੜਾ 855 ਐਫੀ ਆ 855 ਦੇ ਸਕਦਾ ਇਹਦੀ ਵੀ ਹਾਲਤ ਟਾਇਰਾਂ ਦੀ ਹਾਲਤ ਦੇ ਸਕਦਾ ਹਾਂ 60 ਤੋਂ 65 ਪੈਸੇ ਟਾਇਰ ਆ ਜੀ ਤੇ ਗੁੱਡ ਇਰ ਦੇ ਟਾਇਰ ਆ ਹੀ ਦੇ ਸਕਦਾ ਰੈਮਰੂਪ ਚੈੱਕ ਕਰ ਸਕਦੇ ਹਾਂ ਬਹੁਤ ਚੰਗੀ ਹਾਲਤ ਵਿੱਚ ਹੈ ਜੀ ਵੀ 13 ਗਰੂਪ ਚੈੱਕ ਕਰ ਸਕਦੇ ਆ origignal ਟਰੈਕਟਰ ਆ ਜੀ ਦੱਸਣ ਦੀ ਤੁਹਾਨੂੰ ਲੋੜ ਨਹੀਂ ਕੀ ਤੇ ਵਾੜੀ ਲੈਣ ਦਾ ਬਹੁਤ ਚੰਗਾ ਟਰੈਕਟਰ ਪਈ ਦੇ ਸਕਦਾ ਤੁਸੀਂ ਤੇ ਇਹ ਜੇ ਆਪਾਂ ਮਾਡਲ ਦੀ ਗੱਲ ਕਰੀਏ ਜੀ ਇਹ ਮਾਡਲ ਹੈਗਾ ਜੀ 2 255000 ਬਿਡਵਾਂਟ ਹੈ ਡਟ ਦੀ ਬਹੁਤ ਚੰਗੀ ਹਾਲਤ ਦੇ ਵਿੱਚ ਪਿਆ ਦੇ ਸਕਦਾ ਤੁਸੀਂ ਤੇ ਅੱਗੇ ਲੈ ਕੇ ਚੱਲਦੇ ਮਹਿੰਦਰਾ ਮਹਿੰਦਰਾ ਟਰੈਕਟਰਾਂ 265 DXP+ ਟਰੈਕਟਰ ਤੇ ਦੇ ਸਕਦਾ ਨਵਾਂ ਟਰੈਕਟਰ ਇਹਦੇ ਬਾਰੇ ਦੱਸਣ ਦੀ ਤਾਂ ਲੋੜ ਹੀ ਨਹੀਂ ਕਿ ਤੇ ਸੱਚੀ ਮਾਰ ਲਾ 530000 ਬਿਡ ਮੰਗ ਡਟ ਦੀ ਪਾਵਰ ਸਟੀਅਰਿੰਗ ਨਾਲ ਪਾਵਰ ਸਟੀਅਰਿੰਗ ਹੈਣਾ ਠੀਕ ਆ ਜੀ ਲੋ ਮੈਂ ਤੁਹਾਨੂੰ ਟਰੈਕਟਰ ਤੇ ਦੇ ਸਕਦਾ ਹਾਂ ਏਜੰਸੀ ਜੁਗੜਾਇਆ ਟਰੈਕਟਰ ਦੇ ਸਕਦਾ ਹਾਂ ਤੁਸੀਂ ਤੇ ਰੇਟ ਰੂਟ ਉੱਪਰ ਜਮਾਂ ਸਹੀ ਆ ਬਿਲਕੁਲ ਜਾਇਜ਼ ਆ ਤੇ ਅੱਗੇ ਲੈ ਕੇ ਚੱਲਦਾ ਸੁਵਰਾਜ 855 FE ਇਹ ਵੀ ਟਰੈਕਟਰ ਦੇ ਸਕਦਾ ਹਾਂ ਸਾੰਭਿਆ ਹੋਇਆ ਟਰੈਕਟਰ ਸਿਸਟਮ ਵਗੈਰਾ ਦੇ ਸਕਦਾ ਹਾਂ ਬਹੁਤ ਸੋਹਣਾ ਟਰੈਕਟਰ ਸਾੰਭ ਕੇ ਰੱਖਿਆ ਹੋਇਆ ਹੈ ਬਾਈ ਦਾ ਰੈਮਰ ਵੀ ਚੈੱਕ ਕਰ ਸਕਦਾ ਹਾਂ ਤੁਸੀਂ ਬਹੁਤ ਸਾਫ਼ ਹਾਲਤ ਦੇ ਵਿੱਚ ਪਿਆ ਹੈ ਜੀ ਟਾਇਰਾਂ ਦੀ ਜੀ ਗੱਲ ਕਰੀਏ ਖੋਲੀ ਟਾਇਰ ਪਿਆ ਦਸਣ ਦੀ ਲੋੜ ਨਹੀਂ ਅਗਲੇ ਵੀ ਟਾਇਰ ਤੇ ਹੀ ਦੇ ਸਕਦਾ ਹਾਂ ਤੇ オリジナル ਟਰੈਕਟਰ ਜਮ ਦੀ ਮਾਰ 6,70,000 ਰੁਪਏ ਦੀ ਮੰਗ ਹੈ ਟਰੈਕਟਰ ਦੀ ਐਨ ਚੰਗੀ ਹਾਲਤ ਵਿੱਚ ਅੱਗੇ ਲੱਗ ਜਾਵੇ ਸਵਰਾਜ 855 FE ਇਹ ਵੀ ਟਰੈਕਟਰ ਤੁਸੀਂ ਦੇਖ ਸਕਦੇ ਹੋ ਇਹਦੇ ਵੀ ਟਾਇਰਾਂ ਦੀ ਜੇ ਗੱਲ ਕਰੇ 70 ਤੋਂ 75 ਪੈਸੇ ਹੈਗੇ ਆ ਇਹ ਟਾਇਰ ਮਰਾੜ ਮਰੂੜ ਤੁਸੀਂ ਚੈੱਕ ਕਰ ਸਕਦੇ ਹੋ ਰੈਮਰ ਬਹੁਤ ਸਾਫ਼ ਹਾਲਤ ਵਿੱਚ ਪਏ ਆ ਜੀ ਤੇ ਵਾਡੀ ਲੈਨ ਦਾ ਬਹੁਤ ਚੰਗਾ ਪਿਆ ਇਹ ਟਰੈਕਟਰ ਬਾਕੀ ਪੇਂਟ ਪੌਂਡਾ ਜਿਹੜਾ ਸਾਰਾ オリジナル ਆ ਇਹ ਦੇਖ ਸਕਦੇ ਹੋ 7 ਮਾਰ 3,40,000 ਰੁਪਏ ਦੀ ਮੰਗ ਹੈ ਟਰੈਕਟਰ ਦੀ ਚੰਗੀ ਹਾਲਤ ਦੇ ਵਿੱਚ ਪਿਆ ਸੋਹਣੀ ਹਾਲਤ ਦੇ ਵਿੱਚ ਆ ਕਿਸੇ ਬੱਸ ਵੀ ਗਲੀਕਸ ਨਹੀਂ ਹੈਗੀ ਦੇਖ ਸਕਦੇ ਹੋ ਤੁਸੀਂ ਕਿਸੇ ਬੱਸ ਲੀਕ ਨਹੀਂ ਵਾਡੀ ਲੈਂਡ ਤਾਂ ਬਹੁਤ ਚੰਗਾ ਡਰਾਈਵਰ ਪਿਆ ਜੀ ਮਰਾੜ ਮਰੂੜ ਤੁਸੀਂ ਚੈੱਕ ਕਰ ਸਕਦੇ ਹੋ ਇਹਦੇ ਜੀ ਮਾਡਲ ਦੀ ਗੱਲ ਕਰੀ ਸੱਤ ਮੜਤਾ 140000 ਰੁਪਏ ਦਾ ਮਾੜਾ ਟਰੈਕਟਰ ਬਹੁਤ ਸੋਹਣੀ ਹਾਲਤ ਦੇ ਵਿੱਚ ਹੈ ਜੀ ਇਹ ਆਜੋ ਅੱਗੇ ਲੈ ਕੇ ਚੱਲਦੇ ਫਾਰਮ ਟਰੈਕ ਸਾਖ ਖੜਾ ਜੀ ਇਦੀ ਜੇ ਗੱਲ ਕਰੀ ਆ ਬਾ 8 ਮਾੜ ਲੱਖ 270000 ਰੇਟ ਬਾੜਾ ਬਾਡੀ ਲੈਨ ਦਾ ਇਹ ਵੀ ਬਹੁਤ ਚੰਗਾ ਪਿਆ ਹੈ ਫੈਟਰ ਤੋਂ ਦੇ ਸਕਾਂ ਤੁਸੀ ਬਹੁਤ ਸੋਹਣੀ ਹਾਲਤ ਵਿੱਚ ਆ ਟਾਇਰਾਂ ਦੀ ਜੇ ਗੱਲ ਕਰੀ ਰੇਟ ਅਗਲੇ ਨਵੇਂ ਜਿ ਪਿਛਲੇ ਹੈਗੇ ਇਹਦੇ 60 ਤੋਂ 65 ਪੈਸੇ ਟਾਇਰ ਹੈ ਪਿਛਲੇ ਤੇ ਰੈਮਰੋਂ ਤੋਂ ਚੈੱਕ ਕਰ ਸਕਦੇ ਮਰਾੜ ਮੋਰ ਬਿਲਕੁਲ ਸਾਫ਼ ਹਾਲਤ ਵਿੱਚ ਆ ਜੀ ਦੱਸਣ ਦੀ ਤੁਹਾਨੂੰ ਲੋੜ ਨਹੀਂ ਗੀ 8 ਮਾੜਾ 270000 ਕਿਡ ਬਾੜਾ ਟਾਇਰ ਬਹੁਤ ਸਾਫ਼ ਚੰਗੀ ਸੋਹਣੀ ਹਾਲਤ ਰ ਵਿੱਚ ਪਿਆ ਅੱਗੇ ਖੜਾ ਈ 13 ਮਾਲਕ 4 ਲੱਖ 65 ਹਜ਼ਾਰ ਦੀ ਮੰਗ ਸਵਰਾਜ 855 ਐਫੀ ਇਹ ਵੀ ਬਾਈ ਦਾ ਸਾਹਮ ਦਾ ਹੋਇਆ ਟਰੈਕਟਰ ਆ ਤੇ ਛੌਂਗ ਨਾਲ ਸਾਹਮ ਦਾ ਹੀ ਦੇ ਸਕਦਾ ਤੁਸੀਂ ਸਿਸਟਮ ਵਗੈਰਾ ਲੱਗਿਆ ਹੀ ਹੋਇਆ ਵਾਲੀ ਛੱਤੀ ਐਨ ਓਕੇ ਆ ਜੀ ਕੰਮ ਟਰੈਕਟਰ ਬਹੁਤ ਸਾਫ਼ ਹਾਲਤ ਵਿੱਚ ਪੈ ਟਾਇਰਾਂ ਦੀ ਗੱਲ ਕਰੀ 80 ਤੋਂ 85 ਪੈਸੇ ਟਾਇਰ ਆ ਤੇ ਜ਼ਿਆਦਾ ਹੀ ਹੋਣਗੇ ਟਾਇਰ ਦੇ ਸਕਦੇ ਤੁਸੀਂ ਰੈਮਰ ਬਹੁਤ ਚੰਗੇ ਪਏ ਆ ਜੀ ਇਹਦੇ ਤੇ ਮਗਰਾੜ ਮਰੂੜ ਤੋਂ ਚੈੱਕ ਕਰ ਸਕਦੇ ਹੋ ਸੋਹਣੀ ਹਾਲਤ ਦੇ ਵਿੱਚ ਪਿਆ ਵਾਡੀ ਲੈਂਡ ਦਾ ਵੀ ਚੈੱਕ ਕਰ ਸਕਦੇ ਹੋ ਤੁਸੀਂ ਤੇ origignal tractor ਜੀ ਅਗਲੇ ਟਾਇਰਾਂ ਤੇ ਮਗਰਾੜਾ ਹੀ ਦੇ ਸਕਦੇ ਹੋ ਤੁਸੀਂ ਤੇ ਇਹ ਮਾਡਲ ਹੈਗਾ 13 4,65 ਹਜ਼ਾਰ ਰੁਪਏ ਦੀ ਡਿਮਾਂਡ ਹੈ ਟਰੈਕਟਰ ਦੀ ਤੇ ਅੱਗੇ ਲੈ ਕੇ ਚੱਲਦੇ Mahindra 575 DI ਇਹ ਹੈਗਾ ਜੀ 14 ਮਾਡਲ 4,35 ਹਜ਼ਾਰ ਰੁਪਏ ਦੀ ਡਿਮਾਂਡ ਆ ਇਹਦੇ ਵੀ ਵਾਡੀ ਲੈਂਡ ਤੇ ਹੀ ਸਾਧ ਸੋਹਣੀ ਪਈ ਹੈ ਦੇ ਸਕਦਾ ਤੁਸੀਂ ਤੇ ਅੱਗੇ ਟਾਇਰਾਂ ਦੀ ਗੱਲ ਕਰੀ ਇਹਦੇ ਹੈਗਾ 70 ਕੁ ਪੈਸੇ ਟਾਇਰ ਹੈਗੇ ਆ ਜੀ ਬਾਕੀ ਰੈਮ ਰੂਮ ਤੋਂ ਚੈੱਕ ਕਰ ਸਕਦੇ ਹੋ ਸਾਫ਼ ਹੈ ਜੀ ਬਿਲਕੁਲ ਤੇ ਦੇ ਸاتھ ਇਹ ਵੀ ਸਾਮਬਿਆ ਹੋਇਆ ਟਰੈਕਟਰ ਆ ਜੀ ਕਿਸੇ ਬਸ ਵੀ ਲੀਕ ਛੀਕ ਨਹੀਂ ਗਈ ਬਹੁਤ ਸੋਹਣੀ ਹਾਲਤ ਰ ਵਿੱਚ ਪਿਆ ਟਰੈਕਟਰ ਇਹ ਤੇ 14 ਮਾੜ 4,35,000 ਰੁਪਏ ਦੀ ਮੰਗ ਆ ਅੱਗੇ ਲੈ ਕੇ ਚੱਲਦੇ ਫਾਰਮ ਟਰੈਕ 45 ਇਹ 99 ਮਾੜ ਲੱਖ 35,000 ਰੁਪਏ ਦੀ ਮੰਗ ਆ ਇਹ ਟਰੈਕਟਰ ਦੀ ਇਹ ਵੀ ਸੋਹਣੀ ਹਾਲਤ ਰ ਵਿੱਚ ਪਿਆ ਜੀ ਟਾਇਰਾਂ ਦੀ ਜੇ ਗੱਲ ਕਰੀਏ ਟਾਇਰੇ ਇਹਦੇ ਅੱਤੇ ਹੀ ਆ ਪਿਛਲੇ ਤੇ ਅਗਲੇ ਤੇ ਵਾਕੀ ਬਾਡੀ ਲੈਂਨ ਤੁਸੀਂ ਦੇਖ ਸਕਦੇ ਹੋ ਬਾਡੀ ਲੈਂਨ ਦਾ ਸਾਫਟ ਹੈ ਟਰੈਕਟਰ ਤੇ ਰੰਗ ਰੂਪ ਤੁਹੇ ਚੈੱਕ ਕਰ ਸਕਦੇ ਹੋ ਕਿਸੇ ਬੱਸ ਬਕੇ ਫੇਟ ਨਹੀਂ ਹੋਇਆ ਤੇ ਇਹ ਮਾਡਲ ਨਾ ਤਾਂ ਮੇਰੀ 135000 ਰੁਪਏ ਦਾ ਤੇ ਅੱਗੇ ਲੈ ਕੇ ਚੱਲਦੇ ਹਾਂ ਨਿਊ ਹੌਲੈਂਡ 2630 ਇਹ ਟਰਰ ਦੋ ਦੇ ਸਾਧੋਂ ਇਹਨਾਂ ਦੀ ਡਿਮਾਂਡ ਬਹੁਤ ਅਗਲੇ ਟਾਇਰ ਵੱਡੇ ਆ ਇਹ ਦੇ ਸਕਦਾ ਤੁਸੀਂ ਤੇ ਪਿਛਲੇ ਵੀ ਟਾਇਰ ਦੇ ਸਾਧੋਂ ਟਾਇਰ ਨਵੇਂ ਆ ਜਿਹਦੇ ਬਾਡੀ ਲੈਂਨ ਦਾ ਬਹੁਤ ਚੰਗਾ ਟਰੈਕਟਰ ਪਿਆ ਜੀ ਪੇਂਟ ਫੂਲ ਤੋਂ ਦੇਖ ਸਕਦੇ ਹੋ ओरिजिनल ਪੇਂਟ ਆ ਜੀ ਸਾਰਾ ਸਿਸਟਮ ਬਹੁਤ ਚੰਗਾ ਲੱਗੇ ਜੀ ਸਾਧ ਤੋਂ ਐੜ 630 ਸ਼ਿੰਗਾਰ ਆ ਬੈ ਟਰੈਕਟਰ ਬਾਈ ਦਾ ਦੇਖ ਸਕਦੇ ਤੇ ਬਾਡੀ ਲੈਨ ਦਾ ਬਹੁਤ ਚੰਗਾ ਟਰੈਕਟਰ ਆ ਤੇ ਰੈਮਰੋਂ ਬਹੁਤ ਸਾਫ ਹੈ ਜੀ ਇਹਦੇ 63 ਅਗਲੇ ਟਾਇਰ ਦੇਖ ਸਕਦਾ ਤੁਸੀਂ ਵੱਡੇ ਟਾਇਰ ਆ ਜੀ ਇਹਦੇ ਤੇ 12 ਮਾੜ 4 ਲੱਖ 80 ਹਜ਼ਾਰ ਦੀ ਡਿਮਾਂਡ ਆ ਟਰੈਕਟਰ ਦੀ ਤੇ ਅੱਗੇ ਲੱਗੇ ਚਲਦੇ ਆ ਯੂਨਿਟੀ 5405 21 ਮਾੜਲਾ ਜੀ ਘੋੜਾ ਵੈਂਪਰ ਲੱਗੇ ਦੇਖ ਸਕਦਾ 790000 ਰੁਪਏ ਦੀ ਮੰਗ ਆ। ਇਹ ਵੀ ਟਰੈਕਟਰ ਦੇ ਸਕਦਾ ਸਾਂਭਿਆ ਹੋਇਆ ਟਰੈਕਟਰ ਆ ਬਾਈ ਵਾਡੀ ਲੈਣ ਦਾ ਬਹੁਤ ਚੰਗਾ। ਸ਼ੋਅਰੂਮ ਵਾਲਾ ਕਾਮੀਆਂ ਦੇ ਸਕਦਾ ਤੁਸੀ। ਤੇ ਰਮਰੋਡ ਆ ਮਰਾਡ ਰੂਡ ਚੈੱਕ ਕਰ ਸਕਦੇ ਬਹੁਤ ਚੰਗੀ ਹਾਲਤ ਦੇ ਵਿੱਚ ਪਿਆ ਇਹ ਟਰੈਕਟਰ ਇਹ। ਤੇ ਇਹ 21 ਮਾਡਲ ਦਾ 790000 ਰੁਪਏ ਦੀ ਮੰਗ ਆ ਜੀ। ਤੇ ਧੰਨਵਾਦ ਜੀ। ਬਸ